ਅੰਮ੍ਰਿਤਸਰ ਦੇ ਵਿੱਚ ਆਏ ਦਿਨ ਗੋਲੀ ਚੱਲਣ ਦੀਆਂ ਵਾਰਦਾਤਾਂ ਹੋ ਰਹੀਆਂ ਹਨ, ਜਿਸ ਨਾਲ ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ ਹੈ। ਜਿਸ ਸੰਬੰਧੀ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਜਨਰਲ ਸਕੱਤਰ ਸੰਜੀਵ ਕੁਮਾਰ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਤੇ ਸਵਾਲ ਚੁੱਕੇ।
ਸਾਡੇ ਵੱਲੋਂ ਲਗਾਤਾਰ ਲਾਅ ਐਂਡ ਆਰਡਰ ਤੇ ਗੱਲ ਕੀਤੀ ਜਾ ਰਹੀ ਹੈ। ਗੱਲ ਅੰਮ੍ਰਿਤਸਰ ਦੀ ਕਰਦੇ ਹਾਂ ਤੇ ਅੰਮ੍ਰਿਤਸਰ ਦੇ ਵਿੱਚ ਆਏ ਦਿਨ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਚੋਰੀਆਂ ਚਕਾਰੀਆਂ ਦੀ ਗੱਲ ਕਰ ਲਈਏ ਜਾਂ ਫਿਰ ਗੋਲੀ ਦੀਆਂ ਵਾਰਦਾਤਾਂ ਦੀ ਗੱਲ ਕਰ ਲਈਏ, ਆਮ ਗੱਲ ਹੈ। ਪਰ ਇਸ ਵੱਲ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਇਹਦਾ ਅਹਿਮ ਰੋਲ ਹੋਣਾ ਚਾਹੀਦਾ ਹੈ, ਪਰ ਉਹ ਬਿਲਕੁਲ ਵੀ ਕਹਿ ਸਕਦੇ ਹਾਂ ਕਿ ਨਾਕਾਮ ਹੈ। ਸਾਡੇ ਨਾਲ ਮੌਜੂਦ ਨੇ ਬੀਜੇਪੀ ਦੇ ਜ਼ਿਲ੍ਹਾ ਜਨਰਲ ਸਕੱਤਰ ਅ, ਸੰਜੀਵ ਕੁਮਾਰ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਦੇ ਕੀ ਵਿਚਾਰ ਨੇ ਤੇ ਪਾਰਟੀ ਬੀਜੇਪੀ ਤੋਂ ਹੋਣ ਦੇ ਨਾਤੇ ਉਹ ਕੀ ਕਹਿਣਾ ਚਾਹੁੰਦੇ ਨੇ। ਸੰਜੀਵ ਜੀ, ਕੀ ਕਹਿਣਾ ਚਾਹੋਗੇ ਜੋ ਇਸ ਵੇਲੇ ਅੰਮ੍ਰਿਤਸਰ ਦੇ ਹਾਲਾਤ ਬਣੇ ਹੋਏ ਨੇ?
ਪਹਿਲਾਂ ਤਾਂ ਮੈਂ ਆਪ Fastway ਚੈਨਲ ਦਾ ਅ, ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨਾਂ ਨੇ Fastway ਦੇ ਦਰਸ਼ਕਾਂ ਨੂੰ ਮੈਨੂੰ ਰੂਬਰੂ ਹੋਣ ਦਾ ਮੌਕਾ ਦਿੱਤਾ। ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਭਗਵੰਤ ਮਾਨ ਜੀ ਨੇ, ਆਪ ਝਾੜੂ ਵਾਲੀ ਸਰਕਾਰ ਨੇ ਜੋ ਸਰਕਾਰ ਬਣਾਉਣੀ ਸੀ ਪੰਜਾਬ 'ਚ, ਉਦੋਂ ਇਹਨਾਂ ਨੇ ਪੰਜਾਬ ਜਿਹੜੇ ਹਿੰਦੁਸਤਾਨ ਦੀਆਂ ਦੋ ਮਹਾਨ ਸ਼ਖਸੀਅਤਾਂ ਨੇ, ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਦੂਸਰੇ ਜਿਨ੍ਹਾਂ ਦਾ ਪੰਜਾਬੀਆਂ ਦਾ ਨਾਂ ਸੁਣ ਕੇ ਖੂਨ ਖੌਲ ਪੈਂਦਾ ਵਾ, ਭਗਤ ਸਿੰਘ ਜੀ, ਉਹਨਾਂ ਦੇ ਨਾਂ ਤੇ ਇਹਨਾਂ ਨੇ ਵੋਟਾਂ ਲਿੱਤੀਆਂ। ਪਰ ਉਸ ਤੋਂ ਬਾਅਦ ਜੋ ਹਾਲਾਤ ਹੋਏ ਆ, ਨਾ ਤੇ ਬਾਬਾ ਸਾਹਿਬ ਦੇ ਇੱਥੇ ਕੋਈ ਇੱਜ਼ਤ ਮਾਨ ਹੈ ਇਹਨਾਂ ਸਰਕਾਰ 'ਚ। ਤੁਸੀਂ ਵੇਖਿਆ ਕਿਸ ਪ੍ਰਕਾਰ ਇਹਨਾਂ ਦੀ ਰਾਜ ਦੇ ਵਿੱਚ ਬਾਬਾ ਸਾਹਿਬ ਦੀ ਮੂਰਤੀ ਤੇ ਹਥੌੜੇ ਚਲਾਏ ਗਏ। ਔਰ ਹਾਲਾਤ ਲਾਅ ਐਂਡ ਆਰਡਰ ਦੇ ਇਸ ਪ੍ਰਕਾਰ ਨੇ ਕਿ ਇਹ ਆਮ ਜਨ ਦੀ ਤਾਂ ਬਹੁਤ ਦੂਰ ਦੀ ਗੱਲ ਹੋ ਗਈ, ਇੱਥੇ ਪੰਜਾਬ ਪੁਲਿਸ ਖੁਦ ਹੀ ਸੁਰੱਖਿਅਤ ਨਹੀਂ ਹੈ। ਉਹਨਾਂ ਨੇ ਵੀ ਆਪਣੇ ਥਾਣੇ ਦੇ ਅੱਗੇ ਲਾ- ਹਰੇ ਰੰਗ ਦੀਆਂ ਜਾਲੀਆਂ ਲਾਈਆਂ ਤੋਂ ਸਾਬਤ ਕਰਦਾ। ਉਹ ਤੁਸੀਂ ਵੇਖੋਗੇ, ਕਿਤੇ ਪੁਲ ਤੇ ਜਾਓਗੇ, ਪੁਲ ਤੇ ਉਹਨਾਂ ਨੇ ਇੱਕ ਵੈਨਾਂ ਲਾਈਆਂ ਹੋਈਆਂ ਆਪਣੀ ਸੁਰੱਖਿਆ ਵਾਸਤੇ। ਉਹ ਤੇ ਆਪਣੀ ਸੁਰੱਖਿਆ ਕਰਨ ਦੇ ਵਿੱਚ ਲੱਗੇ, ਉਹਨਾਂ ਨੇ ਪਬਲਿਕ ਦੀ ਸੁਰੱਖਿਆ ਕੀ ਕਰਨੀ? ਤੇ ਗੋਲੀ ਤੇ ਆਮ ਚੱਲਣਾ ਇੱਥੇ ਗੱਲ ਹੋ ਗਈ ਆ, ਕਿਉਂਕਿ ਲੋਕ ਇਹਦਾ ਸਿੱਧਾ ਸਿੱਧਾ ਅਸਰ ਪੰਜਾਬ ਦੇ ਵਪਾਰ 'ਚ ਪੈ ਰਿਹਾ। ਕੋਈ ਵੀ ਵੱਡੀ ਕੰਪਨੀ, ਕੋਈ ਵੀ ਵਪਾਰੀ ਪੰਜਾਬ ਦੇ ਵਿੱਚ ਵਪਾਰ ਕਰਕੇ ਰਾਜੀ ਨਹੀਂ ਹੈ। ਇਹ ਹਾਲਾਤ ਇਸ ਇਸ ਤਰ੍ਹਾਂ ਹੋ ਗਏ ਕਿ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਬੰਦਾ ਜੇ ਕੋਈ ਗੱਡੀ ਲੈਂਦਾ ਪਿੰਡ 'ਚ, ਉਹਨੂੰ ਫਿਰੌਤੀ ਵਾਸਤੇ ਫੋਨ ਆ ਜਾਂਦੇ ਆ। ਜੇ ਕੋਈ ਪੈਲੀ ਖਰੀਦਦਾ ਹੈ, ਜੇ ਕਿਸੇ ਦੇ ਘਰ ਵਿਆਹ ਵਾ, ਮਤਲਬ ਕੋਈ ਇੱਥੇ ਸੁਰੱਖਿਅਤ ਨਹੀਂ ਹੈ। ਔਰ ਜਿਨ੍ਹਾਂ ਨੇ ਸ- ਪੂਰੇ ਪ- ਨੌਜਵਾਨਾਂ ਨੂੰ ਸੇਧ ਦੇਣੀ ਹੈ ਖਿਡਾਰੀ, ਔਰ ਖਿਡਾਰੀ ਇੱਥੇ ਸੁਰੱਖਿਅਤ ਨਹੀਂ ਹੈ। ਤੁਸੀਂ ਵੇਖ ਲਿਆ ਕਿਸ ਪ੍ਰਕਾਰ ਖਿਡਾਰੀਆਂ ਦੇ ਕਤਲ ਹੋ ਰਹੇ ਆ। ਕਿੱਥੇ ਜਾਏਗਾ ਪੰਜਾਬ ਦਾ ਨੌਜਵਾਨ? ਇਹ ਹਾਲਾਤ ਨੇ ਪੰਜਾਬ ਦੇ, ਬਹੁਤ ਹੀ ਮਤਲਬ ਨਿੰਦਨਯੋਗ ਹੈ, ਕਿਉਂਕਿ ਇੱਥੇ ਪੰਜਾਬ ਦੇ ਲੋਕ, ਪੰਜਾਬ ਜਿਹੜੀ ਜਿਨ੍ਹਾਂ ਨੇ ਲੋਕਾਂ ਨੂੰ ਚੁਣਿਆ ਸੀ, ਝਾੜੂ ਸਰਕਾਰ ਦੇ ਭਗਵੰਤ ਮਾਨ ਜੀ, ਕੇਜਰੀਵਾਲ, ਜਿਨ੍ਹਾਂ ਦੀ ਇਹਨਾਂ ਦੇ ਸੁਪਰੀਮੋ ਨੇ, ਸਰਕਾਰ ਐ ਨਹੀਂ ਚਲਾ ਰਹੇ, ਸਰਕਾਰ ਚਲਾ ਰਹੇ ਆ ਜੇਲ੍ਹਾਂ ਤੋਂ ਬੈਠ ਕੇ ਗੈਂਗਸਟਰ। ਉਹਨਾਂ ਦੇ ਇਸ਼ਾਰਿਆਂ ਤੇ ਸਰਕਾਰ ਚੱਲ ਰਹੀ। ਕਿਸ ਪ੍ਰਕਾਰ ਉਹਨਾਂ ਦਾ ਇੰਟਰਵਿਊ ਹੋ ਰਿਹਾ, ਇੱਥੋਂ ਦਰਸਾਉਂਦਾ ਕਿ ਇਹ ਸਰਕਾਰ ਸਿਰਫ ਪੰਜਾਬ ਨੂੰ ਲੁੱਟਣ ਘਸੁੱਟਣ ਲੱਗੀ ਆ, ਝੂਠੇ ਵਾਅਦੇ ਕਰਕੇ ਆ ਗਈ ਆ ਔਰ ਇਹਨਾਂ ਕੋਲ ਲਾਅ ਐਂਡ ਆਰਡਰ ਸੰਭਲ ਨਹੀਂ ਰਿਹਾ।
ਪੰਜਾਬ ਦੇ ਵਿੱਚ ਕੋਈ ਵੀ ਜਿਸ ਤਰ੍ਹਾਂ ਗੱਲ ਕਰ ਲਈਏ ਨੌਜਵਾਨਾਂ ਦੀ ਤੇ ਬਾਹਰ ਦੀ ਹੋੜ ਲੱਗੀ ਹੋਈ ਹੈ। ਕੀ ਕੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਨੌਜਵਾਨ ਰਹਿਣਾ ਨਹੀਂ ਚਾਹੁੰਦਾ? ਰੋਜ਼ਗਾਰ ਹੈ ਨਹੀਂ ਜਾਂ ਫਿਰ ਡਰ ਦਾ ਮਾਹੌਲ ਹੈ?
ਰੋਜ਼ਗਾਰ ਦੇਖੋ ਜੀ, ਇੱਥੇ ਪੰਜਾਬ ਦੇ ਵਿੱਚ ਪਤਾ ਵਾ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਇਹਨਾਂ ਨੇ ਵੀ ਲੋ ਬੜੇ ਵੱਡੇ ਦਾਅਵੇ ਕੀਤੇ ਸੀ ਕਿ ਅਸੀਂ ਸਾਡੀ ਸਰਕਾਰ ਆਏਗੀ, ਅਸੀਂ ਨਸ਼ਾ ਖਤਮ ਕਰ ਦਿਆਂਗੇ। ਇਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਬੜੇ ਦਾਅਵੇ ਕੀਤੇ ਕਿ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂਗੇ, ਕੁਝ ਨਹੀਂ ਹੋਇਆ। ਅੱਜ ਪੰਜਾਬ ਦਾ ਨੌਜਵਾਨ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ, ਕੋਈ ਇੱਥੇ ਸੁਰੱਖਿਅਤ ਨਹੀਂ। ਹਰ ਮਾਂ-ਬਾਪ ਆਪਣੇ ਬੱਚੇ ਨੂੰ ਪੜ੍ਹਾਉਂਦਾ ਲਿਖਾਉਂਦਾ ਤਾਂ ਕਿ ਉਹ ਕਿਸੇ ਅੱਛੀ ਜੋਬ ਕਰ ਸਕੇ, ਅੱਛਾ ਕਾਰੋਬਾਰ ਕਰ ਸਕੇ, ਪਰ ਇੱਥੇ ਅੱਜ ਜੋ ਕਾਲਜਾਂ ਦਾ ਹਾਲ ਮਾੜਾ ਵਾ, ਉੱਥੇ ਕਾਲਜਾਂ ਤੱਕ ਨਸ਼ਾ ਪਹੁੰਚ ਗਿਆ ਵਾ। ਨੌਜਵਾਨ ਅੱਜ ਗੈਂਗਸਟਰਵਾਦ ਵੱਲ ਜਾ ਰਹੇ ਆ। ਇਹ ਹਾਲਾਤ ਹੋ ਗਏ ਆ ਪੰਜਾਬ ਦੇ। ਇਸ ਕਰਕੇ ਜਿਹਨੇ ਜਿਹੜੇ ਤੇ ਲੋਕ ਥੋੜ੍ਹੇ ਸਹਿੰਦੇ ਨੇ, ਉਹ ਕਿਸੇ ਵੀ ਤਰ੍ਹਾਂ ਕਰਜ਼ਾ ਲੈ ਕੇ, ਜੁਗਾੜ ਕਰਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਆ ਤਾਂ ਕਿ ਉਹਨਾਂ ਦਾ ਬੱਚਾ ਉੱਥੇ ਸੈਟਲ ਹੋ ਸਕੇ, ਕਿਉਂਕਿ ਪੰਜਾਬ ਦੇ ਵਿੱਚ ਜਾਂ ਤੇ ਬੱਚਾ ਗੋਲੀ ਦੀ ਭੇਟ ਚੜ੍ਹ ਰਿਹਾ ਵਾ ਜਾਂ ਉਹ ਨਸ਼ੇ ਦੀ ਭੇਟ ਚੜ੍ਹ ਰਿਹਾ। ਇਸ ਕਰਕੇ ਪੰਜਾਬ ਦੇ ਜਿਹੜੇ ਨੌਜਵਾਨ ਆ ਬਾਹਰ ਨੂੰ ਪਲਾਨ ਕਰ ਰਹੇ ਆ। ਇਹ ਸਭ ਤੋਂ ਜਿਹੜਾ ਜੋ ਫੇਲੀਅਰ ਹੈ ਸਰਕਾਰ ਦਾ, ਕਿਉਂਕਿ ਸਰਕਾਰ ਨੇ ਹੀ ਇੱਥੇ ਦੇ ਲੋਕਾਂ ਨੂੰ ਸੁਰੱਖਿਅਤ ਰੱਖਣਾ ਹੁੰਦਾ ਹੈ, ਉਹਨਾਂ ਦੀ ਹੀ ਜ਼ਿੰਮੇਵਾਰੀ ਹੁੰਦੀ ਹੈ ਕਿ ਲੋਕਾਂ ਨੌਜਵਾਨਾਂ ਲਈ ਰੁਜ਼ਗਾਰ ਕਰ ਦੇਣਾ, ਪਰ ਇਸ ਤਰ੍ਹਾਂ ਦਾ ਕੁਝ ਨਜ਼ਰ ਨਹੀਂ ਆ ਰਿਹਾ। ਸਾਰੇ ਲੋਕ ਆਪਣੇ ਆਪਣੇ ਜਿਹੜੇ ਇਹਨਾਂ ਦੇ ਐਮ ਐਲ ਏ ਨੇ, ਮੰਤਰੀ ਨੇ, ਉਹ ਆਪਣੇ ਆਪਣੇ ਲੁੱਟ ਖਸੁੱਟ 'ਚ ਲੱਗੇ ਹੋਏ ਆ, ਜਨਤਾ ਵੱਲ ਕਿਸੇ ਦਾ ਕੋਈ ਧਿਆਨ ਨਹੀਂ।
ਸੋ ਇਹ ਸਨ ਜ਼ਿਲ੍ਹਾ ਜਨਰਲ ਸਕੱਤਰ ਬੀਜੇਪੀ ਦੇ ਸੰਜੀਵ ਕੁਮਾਰ, ਜਿਨ੍ਹਾਂ ਦਾ ਸਾਫ਼ ਆਖਣਾ ਹੈ ਕਿ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਵਿਗੜੀ ਹੋਈ ਹੈ ਤੇ ਇਸ ਵੱਲ ਪੰਜਾਬ ਸਰਕਾਰ ਨੂੰ ਤੇ ਪੁਲਿਸ ਨੂੰ, ਡੀਜੀਪੀ ਪੰਜਾਬ ਨੂੰ ਖਾਸ ਤੌਰ ਤੇ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਵਿੱਚ ਵਪਾਰ ਦੀ ਗੱਲ ਕਰੀਏ ਤੇ ਬਹੁਤ ਘੱਟ ਹੈ, ਪਰ ਨੌਜਵਾਨ ਜਿਹੜੇ ਨੇ ਉਹਨਾਂ ਵੱਲ ਉਹਨਾਂ ਦਾ ਜਿਹੜਾ ਰੁਝਾਨ ਹੈ ਉਹ ਬਾਹਰ ਵੱਲ ਤੁਰਿਆ ਹੋਇਆ ਹੈ। ਸੋ ਇਸ ਵੱਲ ਧਿਆਨ ਦੇਣ ਦੀ ਲੋੜ ਹੈ ਤਾਂ ਜੋ ਪੰਜਾਬ ਵੀ ਤਰੱਕੀਆਂ ਦੀ ਰਾਹ ਤੇ ਜਾ ਸਕੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।